ਫਰੀਦਕੋਟ ਦੇ ਵਿੱਚ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੋ ਗਏ ਨੇ। jagjit singh dallewal ਦੇ ਸ਼ਹਿਰ ਫਰੀਦਕੋਟ ਦੇ ਵਿੱਚ, ਜੋ ਕਿ ਖਨੌਰੀ ਸਰਹੱਦ ਤੇ ਬੈਠਾ ਹੈ, ਕਿਸਾਨਾਂ ਨੇ ਰਾਸ਼ਟਰੀ ਰਾਜਮਾਰਗ 54 ਨੂੰ ਜਾਮ ਕਰ ਦਿੱਤਾ ਤੇ ਬੀਤੀ ਰਾਤ ਦੀ ਘਟਨਾ ਤੇ ਆਪਣਾ ਗੁੱਸਾ ਵੀ ਪ੍ਰਗਟ ਕੀਤਾ। ਇਸ ਦੌਰਾਨ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਾਈਵੇ ਖਾਲੀ ਕਰਨ ਦੇ ਲਈ ਕਿਹਾ, ਪਰ ਜਦੋਂ ਕਿਸਾਨ ਨਹੀਂ ਮੰਨੇ ਤਾਂ ਪੁਲਿਸ ਨੇ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਜ਼ਬਰਦਸਤੀ ਚੁੱਕ ਲਿਆ ਤੇ ਇੱਕ ਸਰਕਾਰੀ ਬੱਸ ਵਿੱਚ ਲੱਦਿਆ ਤੇ ਉਹਨਾਂ ਨੂੰ ਲੈ ਕੇ ਗਈ। ਉੱਥੇ ਇਕੱਠੇ ਹੋਏ ਹੋਰ ਕਿਸਾਨਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ, ਜੋ ਵੀ ਰਾਸ਼ਟਰੀ ਰਾਜਮਾਰਗ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ, ਪੁਲਿਸ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਵੇਗੀ। ਫਰੀਦਕੋਟ ਪੁਲਿਸ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਕਿਸੇ ਵੀ ਕੀਮਤ ਤੇ ਰਾਸ਼ਟਰੀ ਰਾਜਮਾਰਗ ਨੂੰ ਜਾਮ ਨਹੀਂ ਹੋਣ ਦਿੱਤਾ ਜਾਵੇਗਾ। ਅਸੀਂ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗੇ।
ਆਪਣੇ ਡੱਲਾ ਸਾਹਿਬ ਨੂੰ ਚੱਕ ਲਿਆ ਸੀਗਾ ਜੀ। ਉਹਦੇ ਕਾਰਨ ਅਸੀਂ ਇੱਥੇ ਮਤਲਬ ਧਰਨਾ ਲਾਇਆ ਸੜਕ ਤੇ। ਇੱਥੇ ਆ ਕੇ ਬਹੁਤ ਜ਼ਬਰਦਸਤ ਆ ਕੇ ਪੁਲਿਸ ਬਹੁਤ ਜ਼ਿਆਦਾ ਆ ਕੇ ਬੱਸਾਂ ਭਰ ਕੇ ਲੈ ਗਈ ਹੈ ਜੀ।
ਕਾਰਨ ਕੀ ਹੋਇਆ, ਕਿਉਂ?
ਕਾਰਨ ਵੀ ਅਸੀਂ ਉਹ ਡੱਲੇਵਾਲ ਸਾਹਿਬ ਨੂੰ ਛੁਡਾਉਣ ਵਾਸਤੇ ਬੈਠੇ ਸੀ, ਧਰਨਾ ਲਾਇਆ ਸੜਕ ਤੇ ਵੀ ਉਹਨਾਂ ਨੂੰ ਕਾਹਦੇ ਵਾਸਤੇ ਗ੍ਰਿਫਤਾਰ ਕੀਤਾ, ਛੁਡਾਇਆ ਜਾਵੇ। ਤੇ ਉਹ ਮਤਲਬ ਸਾਡਾ ਧਰਨਾ ਜੋ ਲੱਗਾ ਸਾਰਾ ਚੱਕ ਕੇ ਸਾਰੇ ਬੰਦੇ ਲੈ ਗਏ ਬੱਸਾਂ ਭਰ ਕੇ।
ਕਿੰਨੇ ਕੁ ਕਿਸਾਨ ਲੈ ਗਏ ਚੱਕ ਕੇ?
ਕਿਸਾਨ 200-250 ਬੰਦਾ ਇੱਥੋਂ ਲੈ ਗਏ ਚੱਕ ਕੇ ਇਸ ਤੋਂ ਤੇ 300 ਬੰਦਾ ਅੱਗੇ ਜਿਹੜਾ ਆਪਣਾ ਟੀ ਪੁਆਇੰਟ ਆ ਉੱਥੋਂ ਲੈ ਗਏ।
ਬਾਹਰ ਤੇ ਚੱਕ ਕੇ ਲੈ ਗਏ?
ਬੱਸਾਂ ਤੇ, ਸਰਕਾਰੀ ਬੱਸਾਂ ਤੇ।
ਤੇ ਹੁਣ ਤੁਹਾਡਾ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਅਸੀਂ ਮਗਰ ਜਾ ਰਹੇ ਹਾਂ, ਧਰਨਾ ਲਾਵਾਂਗੇ।
ਹਾਂਜੀ।
ਅਸੀਂ ਮਗਰ ਜਾ ਰਹੇ ਹਾਂ, ਜਿੱਥੇ ਵੀ ਉਹ ਬੰਦੇ ਲਗਾਏ ਅਰੈਸਟ ਕਰਨਗੇ ਉੱਥੇ ਮਗਰ ਜਾਵਾਂਗੇ, ਉੱਥੇ ਜਾ ਕੇ ਧਰਨਾ ਲਾਵਾਂਗੇ, ਟਰਾਲੀਆਂ ਲਾਵਾਂਗੇ, ਰੋਡ ਜਾਮ ਕਰਾਂਗੇ ਫਿਰ।
ਪਲਾਜ਼ਾ ਦੇ ਸਾਹਮਣੇ ਕਿਸਾਨਾਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਜਾ ਰਿਹਾ ਸੀ, ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਸੀ ਵੀ ਇਹ ਰੋਡ ਜਾਮ ਨਹੀਂ ਕੀਤਾ ਜਾਣ ਦਿੱਤਾ ਜਾਏਗਾ, ਸਾਈਡ ਤੇ ਬਹਿ ਕੇ ਆਪਦਾ protest ਕਰ ਸਕਦੇ ਆ, ਪਰ ਇਹਨਾਂ ਨੇ ਉਸ ਚੀਜ਼ ਨੂੰ ਨਾ ਮੰਨਦੇ ਹੋਏ ਹਾਈਵੇ ਨੂੰ ਜਾਮ ਕਰਨ ਦੀ ਜਾਮ ਕੀਤਾ ਤੇ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗੇ। ਇਸ ਲਈ ਇਹਨਾਂ ਨੂੰ ਇੱਕ ਵਾਰੀ ਡਿਟੇਨ ਕਰ ਲਿਆ ਤੇ ਜਿਨ੍ਹਾਂ ਨੂੰ ਅਸੀਂ ਡਿਟੇਨ ਕਰਕੇ
ਕਿੰਨੇ ਕੁ ਕਿਸਾਨ ਨੇ ਲਗਭਗ?
ਕੋਈ 100 150 ਕਿਸਾਨ ਹੋਏਗਾ ਜਿਹੜਾ ਇਸ ਤੋਂ
ਉਸ ਤੋਂ ਹੱਲੇ ਵੀ ਕੁਝ ਕਿਸਾਨ ਹੈਗੇ ਨੇ ਜਿਹੜੇ ਕਿ ਹਾਈਵੇ ਦੇ ਸਾਈਡਾਂ ਤੇ ਖੜੇ ਨੇ, ਜਿਨ੍ਹਾਂ ਦੀ ਕੋਸ਼ਿਸ਼ ਹੈ ਕਿ ਦੁਬਾਰਾ ਜਾਮ ਕੀਤਾ ਜਾਵੇ।
ਨਹੀਂ, ਅਸੀਂ ਇਹਨਾਂ ਨੂੰ ਦੁਬਾਰਾ ਵਾਰਨ ਕੀਤਾ ਹੈ ਵੀ ਜੇਕਰ ਤੁਸੀਂ ਰੋਡ ਜਾਮ ਕਰੋਗੇ ਤੁਹਾਨੂੰ ਵੀ ਅਸੀਂ ਡਿਟੇਨ ਕਰਕੇ ਲੈ ਕੇ ਜਾਵਾਂਗੇ। ਬਟ
ਪੁਲਿਸ ਵੱਲੋਂ ਅੱਗੇ ਦੀ ਕੀ ਕਾਰਵਾਈ ਹੈ, ਹੁਣ ਕਿਸ ਤਰ੍ਹਾਂ ਦੇ ਹਾਲਾਤ?
ਦੇਖੋ, ਅਸੀਂ ਜਿਹੜਾ ਪਬਲਿਕ ਦੀ ਸਹੂਲਤ ਲਈ ਅਸੀਂ ਚਾਹੁੰਦੇ ਆ ਵੀ ਇਹ ਹਾਈਵੇ ਜਾਮ ਨਾ ਕੀਤੇ ਜਾਣ। ਜਦੋਂ ਹਾਈਵੇ ਜਾਮ ਹੁੰਦੇ ਨੇ, ਉਹਨਾਂ ਨਾਲ ਜਿਹੜੇ ਆਮ ਜਨਤਾ ਬਹੁਤ ਪ੍ਰਭਾਵਿਤ ਹੁੰਦੀ ਹੈ।